ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖੜੇ ਹਾਂ ਪਿੰਡ ਬੰਡਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ, ਤੇ ਕਾਰਨ ਆਪ ਸਭ ਨੂੰ ਪਤਾ ਵਾ, ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਤੁਸੀਂ ਸਾਡੀਆਂ ਵੀਡੀਓ ਦੇਖ ਰਹੇ ਹੋ, ਜੋ ਹੜ੍ਹਾਂ ਨੇ ਪੌਣਾ ਪੰਜਾਬ ਹੈ ਜਿਹੜਾ ਪਾਣੀਆਂ ਦੇ ਨਾਲ ਡੋਬਿਆ ਹੋਇਆ, ਤੇ ਪਿੰਡ ਬੰਡਾਲਾ ਜ਼ਿਲ੍ਹਾ ਫਿਰੋਜ਼ਪੁਰ ਦਾ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਰ ਵੀ ਦਰਜਨਾਂ ਪਿੰਡ ਆ ਜਿਹੜੇ ਹੜ੍ਹਾਂ ਦੀ ਮਾਰ ਦੇ ਹੇਠ ਆਏ ਆ। ਬਹੁਤ ਵੱਡੇ ਪੱਧਰ ਤੇ ਨੁਕਸਾਨ ਸਾਡੀਆਂ ਫਸਲਾਂ ਦਾ, ਘਰਾਂ ਦਾ, ਪਸ਼ੂਆਂ ਦਾ ਹੋਇਆ ਵਾ, ਤੇ ਬਹੁਤ ਜ਼ਿਆਦਾ ਵੀਰਾਂ ਨੇ ਜਿਹੜਾ ਇੱਕ ਹੜ੍ਹ ਸੇਵਾ ਦਾ ਵੀ ਨਾਲ ਲਿਆਂਦਾ ਹੋਇਆ ਵਾ। ਸੋ ਸੇਵਾ ਦਾ ਹੜ੍ਹ ਐਸਾ ਲਿਆਂਦਾ ਹੋਇਆ ਕਿ ਸਾਡੇ ਕੋਲ ਸੁੱਕੀਆਂ ਰਸਤਾਂ, ਅਚਾਰ ਵਗੈਰਾ ਹੋਰ ਵੀ ਸੇਵਾਵਾਂ ਲੈ ਕੇ ਵੀਰ ਪਹੁੰਚਦੇ ਰਹੇ ਆ। ਹੁਣ ਜੋ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਗੜ੍ਹਦੀਵਾਲ, ਸਾਡਾ ਵੀਰ ਹੈ ਮਨਜੋਤ, ਜਿਹੜਾ ਪਿਛਲੇ ਪੰਦਰਾਂ ਦਿਨਾਂ ਤੋਂ ਸੇਵਾ ਸਾਡੇ ਪਿੰਡ ਕਰਦਾ ਆ ਰਿਹਾ ਵਾ, ਉਹਨਾਂ ਨੇ ਸਾਡੇ ਪਿੰਡ ਦੀ ਸਾਰੀ ਜਿਹੜਾ ਕਣਕ ਬੀਜਣ ਦੀ ਜ਼ਿੰਮੇਵਾਰੀ ਉਹਨਾਂ ਨੇ ਚੁੱਕੀ ਆ। ਜੋ ਸਾਨੂੰ ਉਹਨਾਂ ਨੇ ਡਾਈ, ਖਾਦ, ਬੀਜ ਤੇ ਡੀਜ਼ਲ ਮੁਹੱਈਆ ਕਰਾ ਕੇ ਦੇਣਾ ਵਾ। ਉਹਨਾਂ ਨੇ ਅੱਗੇ ਜਿਹੜੀ ਸੇਵਾ ਲਾਈ ਹੋਈ ਆ ਸੰਗਤਾਂ ਨੂੰ, ਅੱਜ ਸਾਡੇ ਕੋਲ ਭਾਈ ਮਣੀ ਸਿੰਘ ਜੀ ਗ੍ਰੰਥੀ ਸਭਾ ਆਪਣਾ ਭੁਲੱਥ ਤੋਂ ਪਹੁੰਚੇ ਆ ਵੀਰ। ਸਾਰੇ ਗ੍ਰੰਥੀ ਸਿੰਘ ਆ ਜਿਹੜੇ ਗੁਰੂ ਘਰ ਦੇ ਵਿੱਚ ਗ੍ਰੰਥੀ ਦੀ ਡਿਊਟੀ ਨਿਭਾਉਂਦੇ ਆ, ਤੜਕੇ ਉੱਠ ਕੇ ਸਰਬੱਤ ਦਾ ਜਿਹੜੇ ਭਲਾ ਮੰਗਦੇ ਆ, ਅਰਦਾਸ ਬੇਨਤੀ ਕਰਦੇ ਆ। ਉਹ ਸਾਡੇ ਕੋਲ ਅੱਜ ਪੰਜ ਸੌ ਲੀਟਰ ਡੀਜ਼ਲ ਦੀ ਸੇਵਾ ਲੈ ਕੇ ਪਹੁੰਚੇ ਆ। ਅਸੀਂ ਸਾਰੇ ਨਗਰ ਬੰਡਾਲੇ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਇੰਨੀ ਵੱਡੀ ਸੇਵਾ ਸਾਡੇ ਕੋਲ ਲੈ ਕੇ ਪਹੁੰਚੇ ਆ, ਕਿਉਂਕਿ ਇਹ ਜਿਹੜੇ ਕੰਮ ਕਰਨ ਵਾਲੇ ਹੁੰਦੇ ਆ ਸਰਕਾਰਾਂ ਦੇ, ਸਰਕਾਰਾਂ ਸਾਡੇ ਕੋਲੋਂ ਟੈਕਸ, ਜੀਐਸਟੀ ਕਲੈਕਸ਼ਨ ਕਰਦੀਆਂ ਵਾ, ਪਰ ਸਰਕਾਰਾਂ ਜਦੋਂ ਮੁੱਖ ਮੋੜ ਜਾਂਦੀਆਂ ਵਾ, ਫਿਰ ਇਦਾਂ ਦੇ ਸੇਵਾਦਾਰ ਵੀਰ ਜਿਹੜੇ ਅੱਗੇ ਹੋ ਕੇ ਆਪਣੇ ਪੰਜਾਬੀ ਆ ਜਿਹੜੇ ਪੰਜਾਬੀਆਂ ਦੀ ਬਾਂਹ ਫੜਦੇ ਆ। ਸੋ ਅਸੀਂ ਹੋਰ ਵੀ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਇਦਾਂ ਆਪਾਂ ਆਪਣੇ ਪੰਜਾਬੀ ਭਰਾਵਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਤਾਂਹ ਉਠਾਈਏ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਪੰਜ ਸੌ ਲੀਟਰ ਡੀਜ਼ਲ ਇੱਥੇ ਸਾਡੇ ਪਿੰਡ ਜਮ੍ਹਾਂ ਕਰਾਉਣ ਆਏ ਆ, ਕਣਕ ਬੀਜਣ ਵਾਸਤੇ ਸੰਗਤਾਂ ਦੀ ਸੇਵਾ ਲਈ ਵਰਤਿਆ ਜਾਣਾ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਵੀਰ ਜੀ ਨੇ ਆਪ ਜੀਆਂ ਨੂੰ, ਸਾਰੀ ਸੰਗਤ ਨੂੰ ਦੱਸ ਹੀ ਦਿੱਤਾ ਹੈ, ਸ਼ਹੀਦ ਭਾਈ ਮਨੀ ਸਿੰਘ ਜੀ ਗ੍ਰੰਥੀ ਸਭਾ ਭੁਲੱਥ ਕਪੂਰਥਲਾ ਪੰਜਾਬ ਦੇ ਸਮੂਹ ਸੇਵਾਦਾਰ, ਪ੍ਰਬੰਧਕ ਜਨ, ਸਮੂਹ ਸੰਗਤਾਂ, ਦੇਸ਼ ਵਿਦੇਸ਼ ਤੋਂ ਸੰਗਤਾਂ ਸੇਵਾ ਕਰ ਰਹੀਆਂ ਨੇ। ਅੱਜ ਪਿੰਡ ਬਡਾਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸੇਵਾਦਾਰ ਪਹੁੰਚੇ ਨੇ ਵੀਰ ਮਨਜੋਤ ਸਿੰਘ ਜੀ, ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਗੜ੍ਹਦੀਵਾਲ, ਜਿਨ੍ਹਾਂ ਨੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਗੋਦ ਵਿੱਚ ਲਈਆਂ ਨੇ, ਕਿਸਾਨਾਂ ਨੂੰ ਕਣਕ ਦੀ ਫਸਲ ਜਿਹੜੀ ਉਹ ਬੀਜ ਕੇ ਦੇਣੀ ਹੈ। ਸੋ ਡੀਜ਼ਲ ਦੀ ਸੇਵਾ, ਖਾਦ ਦੀ ਸੇਵਾ, ਹੋਰ ਸੇਵਾਵਾਂ ਉਹ ਕਰਦੇ ਪਏ ਨੇ। ਸੋ ਅੱਜ ਸਭਾ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਪੰਜ ਸੌ ਲੀਟਰ ਜਿਹੜਾ ਡੀਜ਼ਲ ਹੈ ਉਹ ਸੁਸਾਇਟੀ ਦੇ ਸਪੁਰਦ ਕੀਤਾ ਜਾਣਾ ਹੈ। ਸੋ ਜਿੰਨਾ ਵੀ ਸੰਗਤਾਂ ਨੇ ਦੇਸ਼ ਵਿਦੇਸ਼ ਤੋਂ ਸੇਵਾ ਕੀਤੀ ਹੈ, ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨਵਾਦ ਹੈ ਪਿੰਡ ਵਡਾਲਾ ਦੇ ਵੀਰਾਂ ਦਾ, ਸੰਗਤ ਦਾ, ਭਾਈ ਮਨਜੋਤ ਸਿੰਘ ਦਾ। ਗੁਰੂ ਪਾਤਸ਼ਾਹ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਹੈ, ਸਤਿਗੁਰੂ ਜੀ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਵਿੱਚ ਰੱਖਣ, ਆਧੀਆਂ ਵਿਆਧੀਆਂ ਮੁਸ਼ਕਲਾਂ ਦਾ ਨਾਸ਼ ਕਰਨ, ਸੁੱਖਾਂ ਦਾ ਪ੍ਰਕਾਸ਼ ਕਰਨ।
ਤੇ ਜਿਹੜੇ ਵੀਰ ਸੇਵਾ ਕਰਦੇ ਪਏ ਨੇ, ਉਹਨਾਂ ਨੂੰ ਸੱਚੇ ਪਾਤਸ਼ਾਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ, ਸਰਬੱਤ ਦਾ ਭਲਾ ਕਰਨ। ਆਓ ਇੱਕ ਵਾਰੀ ਬੋਲੀਏ ਸਾਰੇ ਹੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।